54,000 ਦੀ ਦੇ ਦਾਂਗੇ, ਉਹਦੇ ਚ ਵੀ ਮਾਣ ਤਾਣ ਕਰ ਦਾਂਗੇ।
54,000 ਦੀ ਬਾਈ ਕਹਿੰਦਾ ਵੱਛੀ ਦੇ ਦਾਂਗੇ। ਸੂਆ ਕਿੰਨਵਾਂ ਇਹ?
ਸੂਆ ਦੂਜਾ ਬਈ।
ਸੂਆ ਦੂਜਾ, ਦੁੱਧ ਬੌਲਾ ਅੱਜ ਆ ਗਿਆ ਥੱਲੇ 10 ਤੋਂ 11 ਕਿਲੋ ਬੌਲਾ, ਪਿੱਛੇ ਵੱਛੀ।
10 ਤੋਂ 11 ਬਈ। ਜਮਾ ਚੋਣ 15 ਕਿਲੋ ਦੀ।
54,000 ਦੀ ਬਾਈ ਕਹਿੰਦਾ ਵੱਛੀ ਦੇ ਦਾਂਗੇ।
ਹਾਂ,
ਤਾਂ Ronak dairy farm ਤੇ ਬਾਈ ਜੀ ਸਾਰੇ ਭਰਾਵਾਂ ਦਾ ਸਵਾਗਤ ਆ। ਅੱਜ ਦੀ ਵੀਡੀਓ ਬਾਈ ਚੱਕ ਰਾਮ ਸਿੰਘ ਵਾਲੇ ਤੋਂ, ਜ਼ਿਲ੍ਹਾ ਬਾਈ ਦਾ ਬਠਿੰਡਾ ਆ ਗਿਆ। ਬਾਈ ਰਾਜੂ ਦੇ ਘਰੋਂ ਵੀਡੀਓ ਆ, ਚਾਰ ਨਗ ਸੇਲ ਵਾਲੇ ਆ ਵੀਰੇ। ਚਾਰਾਂ ਦਾ ਮੁੱਲ ਵੀਡੀਓ ਦੇ ਵਿੱਚ ਕਰਾਵਾਂਗੇ, ਕੀ ਕੀ ਮੁੱਲ ਰਹੂਗਾ, ਨੰਬਰ ਬਾਈ ਦਾ ਲੈ ਕੇ ਦੇ ਦਾਂਗੇ। ਦੋ ਤਾਂ ਆ ਗਈਆਂ ਵੀਰੇ ਤਾਜ਼ੀਆਂ, ਗਰਮੀ 'ਚ ਚੱਲਣ ਵਾਲੀਆਂ, ਕਿੰਨਾ ਕਿੰਨਾ ਦੁੱਧ ਆ ਇਹਦੇ ਨਾਲ ਥੱਲੇ। ਤੇ ਇੱਕ ਆ ਗਈ ਗੱਭਣ, ਕੁਛ ਕੁ ਦਿਨ ਬਾਈ ਕਹਿੰਦਾ ਕੱਢਦੀ ਆ, ਤੇ ਉਹ ਆ ਗਈ ਤੋਕੜ ਗੱਭਣ। ਸਾਰਿਆਂ ਦਾ ਮੁੱਲ ਵੀਡੀਓ ਦੇ ਵਿੱਚ ਕਰਾ ਦੂੰ। ਵੀਡੀਓ ਆ ਜਿਹੜੀ ਬਾਈ ਜੀ ਉਹ 5 ਅਪ੍ਰੈਲ, 5 ਅਪ੍ਰੈਲ ਤੀਸਰਾ ਮਹੀਨਾ 2025 ਦੀ। ਸਾਰੀ ਗੱਲਬਾਤ ਅੱਜ ਮਾਲਕ ਨਾਲ ਕਰਦੇ ਆ। ਤੇ ਕੰਮ ਬਾਈ ਦਾ ਵਪਾਰ ਦਾ, ਰੂਟੀਨ 'ਚ ਪਸ਼ੂ ਆਉਂਦੇ ਰਹਿੰਦੇ ਆ। ਜਾਇਜ਼ ਜੇ ਮਾਰਜਨ ਨਾਲ ਬਾਈ ਕਹਿੰਦਾ ਆਪਾਂ ਦੇ ਦਿੰਦੇ ਆ, ਕੋਈ ਬਾਹਲਾ ਉਹ ਨਹੀਂ ਕਰਦੇ। ਹੋਰ ਕੀ ਹਾਲ ਆ ਬਾਈ ਰਾਜੂ?
ਵਧੀਆ ਬਈ।
ਪਹਿਲਾਂ ਤਾਂ ਆਪਦਾ ਮੋਬਾਈਲ ਨੰਬਰ ਬੋਲ ਦੇ ਵੀਰੇ।
97802 65422।
ਹਾਂਜੀ ਠੀਕ ਆ, ਵੀਡੀਓ ਦੇ ਉੱਤੇ ਬਾਈ ਦਾ ਨੰਬਰ ਚੱਲੀ ਜਾਂਦਾ। ਚਾਰ ਨਗ ਆ ਸੇਲ ਵਾਲੇ?
ਚਾਰ ਆ ਬਈ।
ਠੀਕ ਆ, ਦੋ ਤਾਜ਼ੀਆਂ ਆਈਆਂ ਤੇ ਆਹ ਕੁਛ ਦਿਨ ਲੈਂਦੀ ਆ ਹਨਾ।
ਹਾਂ, ਇੱਕ ਇਹ। ਹਾਂ, ਪਹਿਲਾਂ ਨੂੰ ਵੱਛੀ ਇੱਕ ਦੋ ਦਿਨ ਕੱਢਦੀ ਆ ਹਜੇ।
ਇਹ ਤੋਂ ਸ਼ੁਰੂ ਕਰ ਲੈਨੇ ਆ ਫਿਰ ਆਪਾਂ ਹਨਾ।
ਹਾਂ
ਇਹ ਆ ਗਈ ਬਾਈ ਸਾਹੀਵਾਲ ਜਰਸੀ ਕ੍ਰੋਸ, ਗਰਮੀਆਂ 'ਚ ਚੱਲਣ ਵਾਲੀਆਂ ਚੀਜ਼ਾਂ ਸਾਰੀਆਂ। ਕਿੰਨੇ ਕੁ ਦਿਨਾਂ ਦੀ ਕੱਚੀ ਆ ਵੀਰੇ ਇਹ?
ਬਾਈ ਵੀਰੇ, ਦੋ ਤਿੰਨ ਕੁ ਦਿਨ ਲਊਗੀ ਇਹ ਹੁਣ, ਤਿਆਰੀਆਂ ਹੀ ਆਉਂਦਾ ਇਹਦੀਆਂ।
2-3 ਦਿਨ ਲਊ ਹਨਾ। ਮਾੜੀਆਂ ਮਾੜੀਆਂ ਭਲਾਂ ਰੱਖੀ ਬੈਠੀ ਆ।
ਹਾਂ, ਲਓ ਵੀ,
ਤੋਰ ਦੇ ਫਿਰ ਇਹਨੂੰ ਬਾਈ। ਮੁੱਲ ਬਾਈ ਆਪਾਂ ਵੀਡੀਓ ਦੇ ਵਿੱਚ ਹੀ ਕਰਾਂਗੇ ਨਾਲ ਨਾਲ, ਤੇ ਨੰਬਰ ਬਾਈ ਦਾ ਵੀਡੀਓ ਦੇ ਉੱਪਰ ਚੱਲੀ ਜਾਂਦਾ। ਪਿੰਡ ਚੱਕ ਰਾਮ ਸਿੰਘ ਵਾਲਾ, ਜ਼ਿਲ੍ਹਾ ਬਠਿੰਡਾ ਵੀਰੇ, ਚੱਕ ਫਤਿਹ ਦੇ ਬਿਲਕੁਲ ਨਾਲ ਰਹਿ ਜਾਂਦਾ। ਤੇ ਪਹਿਲੇ ਨੰਬਰ ਤੇ ਬੈਠ ਚੈੱਕ ਕਰਾ ਦਿੰਦੇ ਆ। ਆਹ ਦੇਖ ਲਓ, ਲੇਵਾ ਲੂਵਾ ਬਹੁਤ ਚੰਗਾ ਲਈ ਖੜੀ ਆ ਵੱਛੀ ਨੇ, ਹਜੇ ਹੋਰ ਤਿਆਰ ਹੋਣਾ। ਇੱਥੇ ਹੀ ਲੈ ਚਲੋ ਬਾਈ, ਆਈਂ ਘੁਮਾ ਲਾ ਬਈ, ਆਏ ਨੂੰ ਘੁਮਾ ਲਈ।
ਲਓ ਵੀ।
ਆਹ ਦੇਖੋ, ਹਲਕੀਆਂ ਜਿਹੀਆਂ ਭਲਾਂ ਰੱਖਦੀ ਆ, ਭਲਾਂ ਵਾਲਾ ਹੀ ਪਸ਼ੂ ਵੀਰੇ ਦੁੱਧ ਕੱਢਦਾ ਆ ਕੇ।
ਮੈਂ ਪਹਿਲਾ ਸੂਆ ਬਈ ਹਜੇ।
ਹਾਂ, ਸੂਆ ਪਹਿਲਾਂ ਆ ਗਈ, ਸਰੀਰ ਦੀ ਚੰਗੀ ਆ, ਵਧੀਆ ਵਜਨ ਚ ਵੱਛੀ ਆ। ਤੇ ਬਾਕੀ ਕਰਮ ਵਾਲੀ ਦਾ ਦੇਖੋ, ਥਣ ਲੇਵਾ ਚੈੱਕ ਕਰ ਲਓ। ਆਹ ਦੇ ਬੰਨ ਲੈਣ ਦੋ ਬਾਈ ਨੂੰ। ਰਾਜੂ ਬਾਈ ਇਹਦਾ ਕੀ ਮੁੱਲ ਕਰਦਾ?
ਮੁੱਲ ਇਹਦਾ 85,000 ਬਈ।
85।
ਹਾਂ, ਉਹਦੇ ਚ ਮਾਣ ਤਾਣ ਕਰਦਾ ਖੁੱਲਾ।
ਹਾਂ, 85 ਚੋਂ ਛੋੜ ਛੱਪਾ ਬਾਈ ਕਹਿੰਦਾ ਮੌਕੇ ਤੇ ਜਿਹੜੇ ਨਾਲ ਸੌਦਾ ਰਲਦਾ ਹੋ ਜਾ ਕਰ ਦਾਂਗੇ।
ਹਾਂ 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 ਬਈ, ਦੇਣ ਵਾਲੀ।
ਜਾਇਜ਼ ਜੀ ਮੁੱਲ ਕਰੀ ਜਾਈ ਹਨਾ ਬਾਈ। 85 ਵੀਰੇ ਮੁੱਲ ਕਰਤਾ। ਦੁੱਧ ਕਿੰਨਾ ਕੁ ਪਾ ਦੂਗੀ ਬਾਈ ਤੇਰੇ ਹਿਸਾਬ ਨਾਲ?
ਦੁੱਧ ਐ ਮੰਨੋ ਬਈ 15 ਤੋਂ 17 ਤਾਂ ਪੱਕਾ ਆਪਣੀ ਗਾਰੰਟੀ ਆ, ਇਹਦੇ ਉੱਤੇ ਸੇਵਾ।
ਹੂੰ ਹੂੰ ਹਾਂ, 15 ਤੋਂ 17 ਨੂੰ।
ਜਿਹੜੇ ਹਿਸਾਬ ਨਾਲ ਬੈੱਡ ਦੀ ਤਿਆਰੀ ਆ, ਉਸ ਹਿਸਾਬ ਨਾਲ ਤਾਂ ਉਮੀਦ ਆ।
ਠੰਡੀ ਸੀਲਾ ਮਾੜੀ ਹੱਥ ਮਾਰ ਦੋ ਕਈ ਵਾਰੀ ਹਨਾ ਅਗਲੇ ਨੂੰ ਲੇਵੇ ਲੂਵੇ ਤੇ।
ਹਾਂ ਹਾਂ ਬਈ, ਜਮਾ ਲਓ
ਆ ਦੇ ਵਧੀਆ ਬਾਈ ਕਹਿੰਦਾ ਜਮਾ ਠੰਡੀ ਸੀਲਾ।
ਮੈਂ ਥੱਲੇ ਬੈਠੇ ਰਹੋ ਭਾਂ ਜਮਾ।
ਹਾਂ, ਨੰਬਰ 2 ਤੇ ਆ ਜਾ ਬਾਈ।
ਇਹ ਰਾਜੂ ਬਾਈ ਕਿਵੇਂ ਆ?
ਇਹ ਬਈ ਕ੍ਰਾਸ ਆਉਂਦਾ ਬੱਚੀ, ਦੂਜਾ ਸੂਆ, ਪਰਸੋਂ ਸੂਈ ਆ ਇਹ।
ਪਰਸੋਂ ਸੂਈ ਆ।
ਹਾਂ, ਬੋਲਾ ਇਸ ਟਾਈਮ ਤੇ 10 11 ਕਿਲੋ ਤਿਆਰ ਆ ਇਹਦੇ ਥੱਲੇ ਹੁਣ।
10-11 ਕਿਲੋ ਬੋਲਾ, ਵਧੀਆ ਠੰਡੀ ਆ।
ਹਾਂ, ਥੱਲਿਓਂ ਸਾਫ ਆ ਜਮਾਂ ਇਹ ਵੀ।
ਬੱਚਾ ਇਹਦੇ ਪਿੱਛੇ ਆ ਬੱਚੀ ਆ ਗਈ।
ਹਾਂ, ਬੱਚੀ ਆ ਗਈ ਬਈ।
ਪਿੰਜਰੇ 'ਚ ਖੜੀਆਂ ਦੋਵੇਂ ਬੱਚੀਆਂ ਇਹ, ਇਹਨਾਂ ਦੋਨਾਂ ਦੀਆਂ ਬੱਚੀਆਂ।
ਹਾਂ, ਦੋਨੇ ਬੱਚੀਆਂ। ਠੰਡੀ ਸੀਲ ਬਥੇਰੀ ਆ ਇਹ ਵੀ।
ਆਹ ਦੇਖ ਲਓ ਵੀਰੇ, ਠੰਡੀ ਸੀਲ ਤੇ ਥਣ ਲੇਵੇ ਦੀ ਚੈੱਕ ਤੁਹਾਨੂੰ ਮੈਂ ਕਰਾ ਦਿੰਦਾ ਭਰਾਵੋ, ਜਿਹੜਾ ਮੇਨ ਕੰਮ ਆਪਣਾ ਪਸ਼ੂ ਨੇ ਥਣ ਲੇਵੇ ਦੇ ਸਿਰ ਤੇ ਵਿਕਣਾ ਹੁੰਦਾ।
ਹਾਂ,
ਆਹ ਦੇਖੋ ਬਈ, ਤੋਰ ਲਾ ਰਾਜੂ ਬਈ ਇਹਨੂੰ ਵੀ। ਕੱਲ ਸੂਈ ਕਿ ਪਰਸੋਂ ਕਹਿੰਦੇ ਸੀ?
ਇਹ ਪਰਸੋਂ ਬਈ ਸ਼ਾਮ ਨੂੰ।
ਪਰਸੋਂ। ਬੋਲਾ ਹੁਣ ਕਿੰਨਾ ਹੈਗਾ?
10 11 ਕਿਲੋ ਤਿਆਰ ਆ ਬਈ ਜਮਾਂ।
10-11 ਕਿਲੋ ਬੋਲਾ ਵੀਰੇ ਤਿਆਰ ਆ।
ਹਾਂ
ਤੋਰ ਲਾ ਫਿਰ ਇਹਨੂੰ। ਕੋਈ ਨਾ ਕੋਈ ਨਾ ਟਿਕਾਣ ਨਾਲ ਲੈ ਜਾ ਵੀਰੇ, ਇਹਨੇ ਨਾਲ ਬਸ ਐ ਹੁੰਦਾ ਤਸੱਲੀ ਜਿਹੀ ਹੋ ਜਾਂਦੀ ਆ ਅਗਲੇ ਨੂੰ ਹਨਾ।
ਹਾਂ ਹਾਂ ਬਈ।
ਤੋਰ ਕੇ ਦਿਖਾਉਣਾ ਆਪਣਾ ਹੱਕ ਹੁੰਦਾ। ਆਹ ਦੇਖੋ। ਮੁੱਲ ਸਾਰੀਆਂ ਦਾ ਦੋਸਤੋ ਵੀਡੀਓ ਦੇ ਵਿੱਚ ਹੀ ਕਰਾਂਗੇ, ਕੋਈ ਆਏ ਨਹੀਂ ਵੀ ਕੋਈ ਫੋਨ ਤੇ ਮੁੱਲ ਹਨਾ, ਫਿਰ ਵੀਡੀਓ ਬਣਾਉਣ ਦਾ ਕੋਈ ਸਵਾਦ ਜਿਹਾ ਨਹੀਂ ਆਉਂਦਾ ਤੇ ਨਾਲੇ ਅਗਲਾ ਫੋਨ ਬਾਈ ਨੂੰ ਕਰੀ ਜਾਂਦਾ ਰਹਿੰਦਾ ਤੇ ਵਿੱਚ ਕੰਮ ਨਿਬੜਿਆ ਹੀ ਚੰਗਾ ਹੁੰਦਾ।
ਹਾਂ ਬਈ, ਮਗਰੋਂ ਫਿਰ ਔਖਾ ਹੋ ਜਾਂਦਾ। ਹਾਂ,
ਰਾਜੂ ਬਾਈ 2 ਨੰਬਰ ਵਾਲੀ ਦਾ ਕੀ ਮੁੱਲ ਕਰਦਾ?
ਇਹਦਾ ਮੁੱਲ ਬਈ 57,000 ਰੁਪਿਆ।
57,000।
54,000 ਦੀ ਦੇ ਦਾਂਗੇ, ਉਹਦੇ ਚ ਵੀ ਮਾਣ ਤਾਣ ਕਰ ਦਾਂਗੇ।
54,000 ਦੀ ਬਾਈ ਕਹਿੰਦਾ ਬੱਚੀ ਦੇ ਦਾਂਗੇ। ਸੂਆ ਕਿੰਨਵਾਂ ਇਹ?
ਸੂਆ ਦੂਜਾ ਬਈ,
ਸੂਆ ਦੂਜਾ, ਦੁੱਧ ਬੌਲਾ ਅੱਜ ਆ ਗਿਆ ਥੱਲੇ 10 ਤੋਂ 11 ਕਿਲੋ ਬੌਲਾ, ਪਿੱਛੇ ਬੱਚੀ।
10 ਤੋਂ 11 ਬਈ ਜਮਾ ਚੋਣ ਆ 15 ਕਿਲੋ ਦੀ।
54,000 ਦੀ ਬਾਈ ਕਹਿੰਦਾ ਬੱਚੀ ਦੇ ਦਾਂਗੇ ਤਾਜੀ।
ਹਾਂ, 15 15 ਦੀ ਮੰਨ ਲਓ ਵੀ ਆਪਾਂ ਗਾਰੰਟੀ ਦੇ ਦੇ 15 ਲੀਟਰ ਦੀ।
ਲੋਕ ਤੋਕੜਾਂ ਨੇ ਮੰਨੀ ਜਾਂਦੇ ਇੰਨੇ ਨੇ। ਠੀਕ ਆ ਰਾਜੂ ਬਾਈ।
ਹਾਂ,
ਨੰਬਰ 3 ਤੇ ਆ ਜਾ। ਇਹ ਕਿੰਨੇ ਕੁ ਦਿਨਾਂ ਦੀ ਸੂਈ ਆ?
ਇਹਨੂੰ ਸੂਈ ਨੂੰ ਬਈ ਅੱਜ 11ਵਾਂ 12ਵਾਂ ਦਿਨ ਆ। ਬੱਚੀ ਆ ਇਹਦੀ ਵੀ।
11ਵਾਂ 12ਵਾਂ। ਇਹਦਾ ਆ ਬੱਚੀ ਹੈਗੀ ਇੱਧਰਲੀ ਹਨਾ, ਆ ਚਿੱਟੀਆਂ ਲੱਤਾਂ ਪਿੰਜਰੇ 'ਚ ਖੜੀ ਹੈ।
ਹਾਂ, ਵੱਡੀ।
ਬਾਈ ਕਹਿੰਦਾ ਭੱਜਦੇ ਭੁੱਜਦੇ ਆ, ਦੁੱਧ ਚੁੰਘ ਜਾਂਦੇ ਖੁੱਲੇ ਫਿਰ। ਤੇ ਦੁੱਧ ਇਹਦੇ ਥੱਲੇ ਕਿੰਨਾ?
ਇਹ ਹਲੇ ਬਈ 13 ਕਿਲੋ ਆ ਹੁਣ ਇਸ ਟਾਈਮ ਤੇ।
ਹਾਂ, ਸੂਈ ਨੂੰ ਹੋ ਗਏ 10 11 ਦਿਨ।
ਠੰਡੀ ਸੀਲ ਆ ਇਹ ਵੀ ਬਹੁਤ ਆ। ਹਾਂ ਯਾਰ।
ਠੀਕ ਆ, 13 ਕਿਲੋ ਵੀਰੇ ਦੁੱਧ ਆ। ਹਲਕੀ ਜਿਹੀ ਆਹ ਬਿੰਦੀ ਜੀ ਆ, ਇਹਦਾ ਤਾਂ ਕੋਈ ਚੱਕਰ ਨਹੀਂ, ਗਾਂਆਂ ਤੇ ਨਾਰਮਲ ਹੀ ਹੁੰਦੀ ਆ।
ਹਾਂ ਬਈ, ਇਹ ਤਾਂ ਬਿਨਾਂ ਉਹ ਤੋਂ।
ਇਹ ਕਿ ਦੁੱਧ ਤਾਂ ਆਉਂਦਾ ਨਹੀਂ ਹੋਣਾ ਹਨਾ।
ਨਾ ਨਾ ਬਈ।
ਤੋਰ ਲਾ ਬਈ ਇਹਨੂੰ ਵੀ। 10 ਕੁ ਦਿਨਾਂ ਦੀ ਦੋਸਤੋ ਸੂਈ ਹੋ ਗਈ। ਦੋਨਾਂ ਤਾਜ਼ੀਆਂ ਥੱਲੇ ਬੱਚੀਆਂ ਹੀ ਆ ਗਈਆਂ ਇਹਨਾਂ ਥੱਲੇ।
ਹਾਂ, ਬੱਚੀਆਂ ਬਈ।
ਐ ਨੂੰ ਘੁਮਾ ਲਈ ਬਾਈ, ਸੱਜੇ ਪਾਸੇ ਘੁਮਾ ਲਾ, ਦੋਨੇ ਸਾਈਡਾਂ ਤੋਂ ਦਿਖ ਜੂਗੀ। ਹਾਂ ਹਾਂ ਦੇਖੋ ਵੀਰੇ, ਮੁੱਲ ਇਹਦਾ ਵੀ ਆਪਾਂ ਵੀਡੀਓ 'ਚ ਕਰਵਾ ਦਿੰਦੇ ਆ ਬਾਈ ਤੋਂ, ਤੇ ਬਾਕੀ ਤੁਸੀਂ ਥਣ ਲੇਵੇ ਦੀ ਚੈੱਕ ਕਰ ਸਕਦੇ ਹੋ ਬੱਸੀ। ਜੇ ਕਿਸੇ ਵੀ ਭਰਾ ਨੇ ਬਾਈ ਇਸ ਤਰ੍ਹਾਂ ਕੋਈ ਐਡ ਕਰਾਉਣੀ ਆ ਤਾਂ ਮੇਰਾ ਹੇਠਾਂ ਨੰਬਰ ਚੱਲੀ ਜਾਂਦਾ, ਆਪਣੇ ਨਾਲ ਸੰਪਰਕ ਕਰ ਲਿਓ। ਇਹਦਾ ਬਾਈ ਕੀ ਮੁੱਲ ਆ ਗਿਆ ਫਿਰ?
ਇਹਦਾ ਮੁੱਲ ਬਈ 72,000 ਰੁਪਿਆ।
ਇਹਦਾ 72 ਆ ਗਿਆ।
ਹਾਂ, ਐ ਮੰਨੋ ਵੀ ਆਪਾਂ ਇਹ 66,000 ਦੀ ਦੇ ਦਿਆਂਗੇ।
66 ਦੀ ਛੱਡ ਦਾਂਗੇ ਬਾਈ ਕਹਿੰਦਾ 72,000 ਮੁੱਲ ਹੈ।
ਹਾਂ
ਫਿਕਸ ਜੇ ਰੇਟ ਹੀ ਬਾਈ ਕਹਿੰਦਾ ਆਪਾਂ ਦੱਸੀ ਜਾਂਦੇ ਆ, ਕੋਈ ਬਾਹਲਾ ਇਹ ਚ ਇੱਧਰ ਉੱਧਰ ਜੇ ਨਹੀਂ ਹੋਣਾ, ਉਹ ਜੇ ਹਿਸਾਬ ਨਾਲ ਫੋਨ ਕਰ ਲਿਓ। ਲਾਸਟ ਦੇਣ ਵਾਲਾ ਰੇਟ ਵੀ ਦੱਸਤਾ।
ਹਾਂ ਬਈ, ਦੁੱਧ ਬਈ 13 ਕਿਲੋ ਜਮਾ ਤਿਆਰ।
ਦੁੱਧ ਇੱਕ ਵਾਰੀ ਹੋਰ ਦੱਸ ਦੇ ਬਾਈ ਕਿੰਨਾ ਹੋਣਾ? ਦੁੱਧ 13 ਕਿਲੋ, ਪਿੱਛੇ ਬੱਛੀ।
ਹਾਂ,
ਆ ਜਾ ਵੀ 4 ਨੰਬਰ ਤੇ ਆਇਆ।
4 ਨੰਬਰ ਆ ਗਈ। ਜਾਤ ਚ ਬਾਈ ਕਹਿੰਦਾ ਬੱਚੀ ਪੂਰੀ ਫੁੱਲ ਆ, ਥੋੜੇ ਜਿਹੇ ਸਿੰਗ ਜ਼ਰੂਰ ਹੈਗੇ ਹਨਾ ਬਾਈ?
ਹਾਂ ਬਈ, ਉਹ ਇਹ ਨਾ ਜਾਤ ਵਾਲੀਆਂ ਨੂੰ ਕੋਈ ਫਰਕ ਨਹੀਂ ਪੈਂਦਾ।
ਉਹ ਠੰਡੀ ਆ। ਹਾਂ, ਇਹ ਹਾਂ, ਦੂਜੀਆਂ ਨਾਲੋਂ ਬਹੁਤ ਉੱਚੀ ਉਸ ਚ ਆ ਗਈ।
ਤੁਸੀਂ ਪਹਿਲਾਂ ਤਾਂ ਕੱਦ ਦਾ ਅੰਦਾਜ਼ਾ ਲਾਓ। ਮੰਨ ਲਓ ਵੀ 5 ਫੁੱਟ ਦੇ ਨੇੜੇ ਕੱਦ ਆ।
ਹਾਂ, ਤੇ ਦੁੱਧ ਕਿੰਨਾ ਇਹ ਥੱਲੇ ਹੁਣ ਤੋਕੜ ਗੱਭਣ?
ਹੁਣ ਇਸ ਟਾਈਮ ਤੇ ਬਈ 11 10 ਕਿਲੋ ਤਿਆਰ ਆ ਜਮਾ।
10 ਕਿਲੋ। ਬੱਚਾ ਤਾਂ ਹੈ ਨਹੀਂ ਕੋਈ ਇਹਦੇ ਵਿੱਚ?
ਨਹੀਂ, ਬੱਚਾ ਹੈ ਨਹੀਂ ਬਈ।
ਠੀਕ ਆ, 10 ਕਿਲੋ ਦੁੱਧ ਤਿਆਰ ਆ। ਕਿੰਨੇ?
4 ਮਹੀਨੇ ਹੀ ਗੱਭਣ ਆ।
4 ਦੀ ਗੱਭਣ ਆ। ਜੇ ਕਿਸੇ ਭਰਾ ਨੇ ਖਰੀਦਣੀ ਆਪਦੀ ਚੈੱਕ ਕਰਾ ਲਿਆ ਹਨਾ।
ਹਾਂ, ਚੈੱਕ ਕਰਾ ਕੇ ਦਵਾਂਗੇ ਬਈ ਆਪਾਂ।
ਹਾਂ, ਚੈੱਕ ਕਰਾ ਕੇ ਆਪਦੀ ਤਸੱਲੀ ਕਰ ਸਕਦੇ ਹੋ।
ਹਾਂ,
10 ਕਿਲੋ ਬਾਈ ਕਹਿੰਦਾ ਦੁੱਧ ਆ। ਤਾਜੀ ਦਾ ਕੋਈ ਪੱਕਾ ਪਤਾ ਕੋਈ ਬਾਈ ਕਿੰਨਾ ਕੁ ਦੁੱਧ ਪਾਉਂਦੀ ਰਹੀ ਆ?
ਬਈ 26 ਕਿਲੋ ਦਿੱਤਾ ਇਹਨੂੰ, ਆਪਣੇ ਖਾਸ ਬੰਦੇ ਤੋਂ ਹੀ ਆਈ ਵੀ ਆ ਇਹ।
ਅੱਛਾ,
26 ਕਿਲੋ ਤੇ ਚੱਲਦੀ ਰਹੀ ਆ ਇਹ, ਪਹਿਲਾਂ ਨਾ ਸੂਆ ਇਹਦਾ ਹਜੇ।
ਆਹ ਦੇਖੋ ਤੋਕੜ ਗੱਭਣ। ਅੱਛਾ, ਦੂਜੇ ਵਾਸਤੇ ਗੱਭਣ ਆ।
ਹਾਂ, ਦੂਜੇ ਲਈ ਗੱਭਣ ਹੋਈ ਆ ਇਹ ਹਜੇ।
ਕੱਦ ਕੁੱਦ ਦੀ ਬਾਹਲੀ ਵੱਡੀ ਬੱਚੀ ਆ ਗਈ ਵੀਰੇ।
ਬਹੁਤ ਜ਼ਿਆਦੇ ਬਈ,
ਆਹ ਦੇਖੋ।
ਜੇ ਕੋਈ ਬੰਦਾ ਸਾਂਭ ਲਏ ਦੁੱਗਣੇ ਰੁਪਈਆਂ ਦੀ ਆ।
ਬੰਨ ਲਾ ਬਈ ਇਹਨੂੰ ਵੀ ਫਿਰ। ਆਹ ਦੇਖੋ ਵੀ ਕੱਦ ਕੁੱਦ ਦੀ ਬਹੁਤ ਵੱਡੀ ਬੱਚੀ ਆ। ਦੂਜੇ ਸੂਏ ਵਾਸਤੇ ਗੱਭਣ ਚੈੱਕ ਪਾਸ ਆ ਗਈ। ਦੁੱਧ 10 ਕਿਲੋ ਆ। ਮੁੱਲ ਇਹਦਾ ਵੀ ਆਪਾਂ ਬਾਈ ਤੋਂ ਕਰਾ ਦਿੰਦੇ ਆ ਕਲੀਅਰ। ਚਾਰ ਨਗ ਦਿਖਾਤੇ, ਜਿਹੜੇ ਭਰਾ ਨੂੰ ਜਿਹੜਾ ਪਸੰਦ ਆਉਂਦਾ ਕੋਲੇ ਆ ਜੋ, ਤਸੱਲੀ ਕਰਨੀ ਦੋਸਤੋ ਤੁਹਾਡਾ ਹੱਕ ਆ। ਪਿੰਡ ਆ ਗਿਆ ਬਾਈ ਦਾ ਚੱਕ ਰਾਮ ਸਿੰਘ ਵਾਲਾ। ਇਹਦਾ ਬਾਈ ਕੀ ਮੁੱਲ ਆ ਗਿਆ ਫਿਰ?
ਇਹਦਾ ਮੁੱਲ 58,000 ਰੁਪਇਆ ਬਈ, ਤੇ ਐ ਮੰਨੋ ਵੀ ਆਪਾਂ ਇਹ 55 ਹੀ ਦੇ ਦਿਆਂਗੇ।
58। 55 ਲਾਸਟ ਆ ਮੁੱਲ ਬਾਈ ਕਹਿੰਦਾ 58 ਹੈਗਾ।
ਹਾਂ, ਉਹਦੇ 'ਚ ਵੀ ਕੋਈ ਨਹੀਂ, ਮਾਨਤਾਨ ਕਰ ਦਾਂਗੇ ਆਏ ਗਏ ਇਹਦਾ।
ਹਾਂ, ਆਏ ਮਾੜਾ ਮੋਟਾ ਚਲੋ ਹੁੰਦਾ ਹੀ ਆ, ਕੋਈ ਇਹ ਚੀਜ਼ਾਂ ਦੇ ਫਿਕਸ ਰੇਟ ਨਹੀਂ ਹੁੰਦੇ।
ਹਾਂ, ਕੋਈ ਐ ਨਹੀਂ ਵੀ ਆਪਣਾ ਜਿੰਨਾ ਕਹਤਾ।
ਚਾਰਾਂ ਚੋਂ ਜਿਹੜਾ ਵੀ ਨਗ ਬਾਈ ਪਸੰਦ ਆਉਂਦਾ, ਵੀਡੀਓ ਆ ਗਈ 5 ਅਪ੍ਰੈਲ 2025 ਦੀ। ਸਾਰੇ ਵੀਰਾਂ ਦਾ ਵੀਡੀਓ ਦੇਖਣ ਲਈ ਧੰਨਵਾਦ। ਸਤਿ ਸ਼੍ਰੀ ਅਕਾਲ ਬਾਈ ਸਾਰੇ ਭਰਾਵਾਂ ਨੂੰ।